PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਕੁਦਰਤ ਦਾ ਪ੍ਰਕੋਪ ਦੇਖਣ ਨੂੰ ਮਿਲ ਰਿਹਾ ਹੈ ਤੇ ਇਨਸਾਨਾਂ ਦੇ ਵਿੱਚ ਹੁਣ ਹਾਹਾਕਾਰ ਹੈ। ਕਿਉਂ? ਕਿਉਂਕਿ ਇਨਸਾਨਾਂ ਨੇ ਕੁਦਰਤ ਦੇ ਨਾਲ ਇੰਨੀ ਜ਼ਿਆਦਾ ਛੇੜਛਾੜ ਕਰ ਦਿੱਤੀ ਹੈ ਕਿ ਹੁਣ ਖਾਮਿਆਜ਼ਾ ਵੀ ਭੁਗਤਣਾ ਪੈ ਰਿਹਾ ਹੈ। ਥਾਂ ਥਾਂ ਤੋਂ ਤਬਾਹੀ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਭਾਵੇਂ ਉਹ ਪਹਾੜੀ ਰਾਜ ਹੋਣ ਜਾਂ ਫਿਰ ਮੈਦਾਨੀ ਇਲਾਕੇ ਹੋਣ, ਕਿਉਂਕਿ ਪਹਾੜਾਂ ਦੇ ਵਿੱਚ ਬਰਸਾਤ ਹੋ ਰਹੀ ਹੈ ਤਾਂ ਪਹਾੜੀ ਰਾਜ ਮਰ ਰਹੇ ਨੇ ਔਰ ਬਰਸਾਤ ਦਾ ਪਾਣੀ ਮੈਦਾਨੀ ਇਲਾਕਿਆਂ ਦੇ ਵਿੱਚ ਤਬਾਹੀ ਮਚਾ ਰਿਹਾ ਹੈ। ਇਸ ਕਰਕੇ ਮੈਦਾਨੀ ਇਲਾਕੇ ਵੀ ਖਤਰੇ ਦੇ ਨਾਲ ਜੂਝ ਰਹੇ ਨੇ, ਦੋ ਚਾਰ ਹੋ ਰਹੇ ਨੇ। ਤੇ ਸਭ ਤੋਂ ਪਹਿਲਾਂ ਹੁਣ ਤੁਹਾਨੂੰ ਜੰਮੂ ਕਸ਼ਮੀਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਕਠੂਆ ਇਲਾਕੇ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਜੰਮੂ ਕਸ਼ਮੀਰ ਦੇ ਵਿੱਚ ਜ਼ਬਰਦਸਤ ਬਰਸਾਤ ਹੋ ਰਹੀ ਹੈ। ਬਰਸਾਤ ਦੇ ਕਾਰਨ ਨਦੀਆਂ ਨਾਲੇ ਉਫਾਨ ਦੇ ਉੱਤੇ ਨੇ ਤੇ ਉਸੇ ਉਫਾਨ ਦੇ ਕਾਰਨ ਹੁਣ ਜਿਹੜੇ ਇਨਸਾਨ ਵੱਲੋਂ ਬਣਾਈ ਗਈ ਹੈ, ਭਾਵੇਂ ਉਹ ਇਮਾਰਤਾਂ ਹੋਣ ਜਾਂ ਫਿਰ ਪੁਲ ਹੋਣ, ਕਿਸ ਤਰੀਕੇ ਦੇ ਨਾਲ ਤਾਸ਼ ਦੇ ਪੱਤਿਆਂ ਦੇ ਤਰੀਕੇ ਦੇ ਨਾਲ ਢਹਿ ਢੇਰੀ ਹੋ ਰਹੇ ਨੇ, ਉਹਦੀਆਂ ਤਸਵੀਰਾਂ। ਸਭ ਤੋਂ ਪਹਿਲਾਂ ਜ਼ਰਾ ਕਠੂਆ ਤੋਂ ਤਸਵੀਰਾਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਕਠੂਆ ਦੇ ਵਿੱਚ ਜੋ ਦਰਿਆ ਹੈ, ਪਾਣੀ ਦੇ ਵਿੱਚ ਉਫਾਨ ਆਇਆ ਹੋਇਆ, ਉਸ ਦਾ ਨੁਕਸਾਨ ਕੀ ਹੋ ਰਿਹਾ ਹੈ, ਕਿਸ ਤਰੀਕੇ ਦੇ ਨਾਲ ਤਬਾਹੀ ਮਚਾ ਰਿਹਾ ਹੈ। ਇਹ ਤਸਵੀਰਾਂ ਡਰਾ ਦੇਣ ਵਾਲੀਆਂ ਤਸਵੀਰਾਂ ਨੇ। ਕਠੂਆ ਜ਼ਿਲ੍ਹੇ ਦੀ ਸਹਾਰਾ ਖੱਡ ਹੈ, ਜਿੱਥੇ ਐਨਐਚ ਨੈਸ਼ਨਲ ਹਾਈਵੇ ਦੇ ਉੱਤੇ ਇਹ ਪੁਲ ਢਹਿ ਢੇਰੀ ਹੋਣ ਦੀ ਕਗਾਰ ਦੇ ਉੱਤੇ ਹੈ, ਪੂਰੀ ਤਰੀਕੇ ਨਾਲ ਜਰਜਰ ਹੋ ਚੁੱਕਿਆ ਹੈ। ਡਰਾ ਦੇਣ ਵਾਲੀਆਂ ਤਸਵੀਰਾਂ ਔਰ ਨੀਚੇ ਪੂਰਾ ਕਿਸ ਤਰੀਕੇ ਦੇ ਨਾਲ ਪਾਣੀ ਛਲ-ਛਲ ਕਰਦਾ ਹੋਇਆ ਪਾਣੀ ਆ ਰਿਹਾ ਹੈ ਤੇ ਉੱਤੇ ਜਿਹੜਾ ਪੁਲ ਹੈ ਬਿਲਕੁਲ ਕਲੈਪਸ ਹੋਣ ਦੇ ਨਜ਼ਦੀਕ ਹੈ। ਕਿਸੇ ਵੀ ਸਮੇਂ ਇਸ ਥਾਂ ਦੇ ਉੱਤੇ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਇਸੇ ਕਰਕੇ ਪ੍ਰਸ਼ਾਸਨ ਨੇ ਫਿਲਹਾਲ ਇਹਤਿਆਤ ਦੇ ਤੌਰ ਤੇ ਇਸ ਪੁਲ ਦੇ ਉੱਤੋਂ ਆਵਾਜਾਈ ਨੂੰ ਰੋਕ ਦਿੱਤਾ ਹੈ। ਲੇਕਿਨ ਇਸ ਦੇ ਪੈਰਲਲ ਜੋ ਦੂਸਰਾ ਇੱਕ ਪੁਲ ਹੈ, ਕਿਉਂਕਿ ਇੱਕ ਥਾਂ ਤੋਂ ਆਉਣ ਔਰ ਦੂਸਰਾ ਜਾਣ ਵਾਸਤੇ ਜਿਹੜਾ ਪੁਲ ਹੁੰਦਾ ਹੈ ਉਹ ਉਸੇ ਤਰੀਕੇ ਨਾਲ ਚੱਲ ਰਿਹਾ ਹੈ, ਲੇਕਿਨ ਕਿਸੇ ਵੀ ਸਮੇਂ ਇਹ ਪੁਲ ਢਹਿ ਢੇਰੀ ਹੋ ਸਕਦਾ ਹੈ। ਇਸੇ ਕਰਕੇ ਦੋਵੇਂ ਥਾਂ ਦੇ ਉੱਤੇ ਲੋਕਾਂ ਦੀ ਐਂਟਰੀ ਬੈਨ ਕਰ ਦਿੱਤੀ ਹੈ ਪੁਲ ਦੇ ਉੱਤੇ ਜਾਣ ਨੂੰ। ਨੀਚੋਂ ਦੀ ਸਪੀਡ ਦੇਖੋ ਪਾਣੀ ਦੀ ਕਿੰਨੀ ਜ਼ਿਆਦਾ ਹੈ। ਤਾਂ ਕਠੂਆ ਜ਼ਿਲ੍ਹੇ ਦਾ ਇਹ ਸਹਾਰਾ ਖੱਡ ਹੈ, ਜਿੱਥੇ ਐਨਐਚ ਦੇ ਉੱਤੇ ਬਣਿਆ ਹੋਇਆ ਹੈ, ਨੈਸ਼ਨਲ ਹਾਈਵੇ ਦਾ ਇਹ ਪੁਲ ਹੈ, ਜਿਹਦਾ ਕਿ ਇਹ ਕਿਸੇ ਵੀ ਸਮੇਂ ਢਹਿ ਢੇਰੀ ਹੋ ਸਕਦਾ ਹੈ। ਪਠਾਨਕੋਟ ਜੰਮੂ ਨੈਸ਼ਨਲ ਹਾਈਵੇ ਤੇ ਬਣਿਆ ਹੋਇਆ, ਦੋ ਪਿੱਲਰ ਨੇ ਪੂਰੇ ਤਰੀਕੇ ਦੇ ਨਾਲ ਡੈਮੇਜ ਹੋ ਚੁੱਕੇ ਨੇ, ਝੁਕ ਗਏ ਨੇ ਔਰ ਬਿਲਕੁਲ ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਸਮੇਂ ਇਹ ਡਿੱਗ ਸਕਦੇ ਨੇ ਔਰ ਪੂਰਾ ਅਲਾਈਨਮੈਂਟ ਇਸ ਦੀ ਪੁਲ ਦੀ ਖਰਾਬ ਹੋ ਚੁੱਕੀ ਹੈ ਹੁਣ। ਇਸ ਕਰਕੇ ਖਤਰੇ ਤੋਂ ਖਾਲੀ ਨਹੀਂ ਹੈ ਇਸ ਪੁਲ ਦੇ ਉੱਤੋਂ ਦੀ ਲੰਘਣਾ। ਤਾਂ ਬੜੀਆਂ ਹੀ ਖਤਰਨਾਕ ਲੂ ਕੰਡੇ ਖੜੇ ਕਰ ਦੇਣ ਵਾਲੀਆਂ ਤਸਵੀਰਾਂ ਨੇ ਔਰ ਬੜਾ ਹੀ ਤੇਜ਼ੀ ਦੇ ਨਾਲ ਇਹ ਜਿਹੜੀ ਖੱਡ ਦੇ ਵਿੱਚੋਂ ਪਾਣੀ ਨਿਕਲ ਰਿਹਾ ਹੈ ਔਰ ਕਿਸੇ ਵੀ ਸਮੇਂ ਇੱਥੋਂ ਇਹ ਪੁਲ ਡੈਮੇਜ ਹੋ ਸਕਦਾ ਹੈ, ਡਿੱਗ ਸਕਦਾ ਹੈ। ਆਵਾਜਾਈ ਤਾਂ ਰੋਕ ਦਿੱਤੀ ਗਈ ਹੈ, ਇਸੇ ਕਰਕੇ ਪ੍ਰਸ਼ਾਸਨ ਨੇ ਇਹਤਿਆਤ ਦੇ ਤੌਰ ਤੇ ਰੋਕੀ ਹੈ, ਲੇਕਿਨ ਉਹਦਾ ਜਿਹੜਾ ਪੈਰਲਲ ਇੱਕ ਦੂਸਰਾ ਬ੍ਰਿਜ ਹੈ ਉਹ ਫਿਲਹਾਲ ਚੱਲ ਰਿਹਾ ਹੈ। ਇਸ ਕਰਕੇ ਆਉਣ ਔਰ ਜਾਣ ਵਾਲੇ ਦੋਵੇਂ ਪਾਸੇ ਦੇ ਜਿਹੜੇ ਲੋਕ ਨੇ, ਰਾਹਗੀਰ ਨੇ, ਇੱਕ ਸਿੰਗਲ ਪੁਲ ਦਾ ਇਸਤੇਮਾਲ ਕਰ ਰਹੇ ਨੇ, ਦੂਸਰਾ ਜਮਾਂ ਹੀ ਝੁਕ ਚੁੱਕਿਆ ਹੈ। ਲੇਕਿਨ ਇੱਕ ਸਮਾਂ ਉਹ ਵੀ ਸੀ ਜਦੋਂ ਹੌਲੀ ਹੌਲੀ ਰੇਤ ਇਹਦੇ ਥੱਲੋਂ ਲੰਘ ਰਹੀ ਸੀ, ਸੀਮੈਂਟ ਟੁੱਟ ਰਿਹਾ ਸੀ, ਪਿੱਲਰ ਡਿੱਗ ਰਹੇ ਸੀ, ਲੋਕਾਂ ਨੂੰ ਨਹੀਂ ਪਤਾ ਸੀ। ਲੇਕਿਨ ਜਦੋਂ ਕੰਪਨ ਪੈਦਾ ਹੋਈ ਫਿਰ ਲੋਕਾਂ ਨੂੰ ਲੱਗਿਆ ਕਿ ਕੋਈ ਗੜਬੜ ਹੈ।
ਗੜਬੜ ਕੀ ਹੈ, ਆ ਤੁਸੀਂ ਸਾਹਮਣੇ ਦੇਖੋ। ਔਰ ਮੌਕੇ ਦੇ ਉੱਤੇ ਜਿਹੜੇ ਲੋਕ ਨੇ, ਮੌਕੇ ਦੇ ਉੱਤੇ ਮੌਜੂਦ ਨੇ, ਕਠੂਆ ਇਲਾਕੇ ਦੇ ਲੋਕ ਨੇ, ਉਹ ਕੀ ਕੁਝ ਕਹਿ ਰਹੇ ਨੇ, ਪ੍ਰਸ਼ਾਸਨ ਤੋਂ ਕੁਝ ਖਾਸ ਡਿਮਾਂਡ ਕੀਤੀ ਜਾ ਰਹੀ ਹੈ, ਸੁਣੋ ਜ਼ਰਾ ਕੀ ਕਹਿ ਰਹੇ ਨੇ।
हालात बहुत बहुत ख़राब है, क्योंकि पानी जो है बहुत आ रहा है। पहले तो ये अलग किया कि दोनों खड्डों का पानी अलग अलग चलना चाहिए, क्योंकि पानी एक वन साइडेड कर दिया है, उससे ज़्यादा नुकसान हो रहा है। पहले भी पुल टूटा था, उसको उन्होंने बनाने की कोशिश की, लेकिन फिर पानी आने से दोबारा पुल टूट गया है। और इसमें और भी खतरा है कि जो वन साइडेड गाड़ियाँ चल रही हैं, सरकार से निवेदन है कि एक साइड जो है ये भी पुल टूट जाएगा। हमें यही रिक्वेस्ट है कि सरकार से कि पानी जो है अलग अलग दोनों खड्डों में चले, बराबर पानी चले।
ਤਾਂ ਜਾਨ ਜੋਖਿਮ ਦੇ ਵਿੱਚ ਪਾ ਕੇ ਲੋਕ ਇਸ ਵੇਲੇ ਸਫ਼ਰ ਕਰਨ ਨੂੰ ਮਜਬੂਰ ਨੇ। ਇਸੇ ਕਰਕੇ ਅਸੀਂ ਵੀ ਤੁਹਾਨੂੰ ਇਸ ਵਕਤ PTC News ਦੇ ਮਾਧਿਅਮ ਦੇ ਨਾਲ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਕੋਈ ਬਹੁਤ ਜ਼ਿਆਦਾ ਜ਼ਰੂਰੀ ਕੰਮ ਨਹੀਂ ਹੈ ਤਾਂ ਆਪਣਾ ਆਵਾਜਾਈ ਨੂੰ ਟਾਲ ਦਿਓ। ਪਹਾੜਾਂ 'ਚ ਜਾਣ ਦਾ ਪਲਾਨ ਹੈ ਤਾਂ ਉਸ ਨੂੰ ਅਗਲੇ ਇੱਕ ਦੋ ਮਹੀਨੇ ਲਈ ਟਾਲ ਦਿਓ। ਕਿਉਂ? ਕਿਉਂਕਿ ਇਸ ਵਕਤ ਪਹਾੜਾਂ ਦੇ ਵਿੱਚ ਮੌਤ ਬਰਸ ਰਹੀ ਹੈ। ਇਹ ਤਾਂ ਤੁਹਾਨੂੰ ਜੇਕੇ ਦੀਆਂ ਤਸਵੀਰਾਂ ਦਿਖਾਈਆਂ, ਹੁਣ ਤੁਹਾਨੂੰ ਦੇਸ਼ ਦੇ ਕੁਝ ਹੋਰ ਹਿੱਸਿਆਂ ਦੇ ਹਾਲ ਦਿਖਾਉਂਦੇ ਹਾਂ। ਵੈਸੇ ਤਾਂ ਦੇਸ਼ ਦੇ ਕਰੀਬ ਦਸ ਤੋਂ ਲੈ ਕੇ ਬਾਰਾਂ ਸੂਬੇ ਐਸੇ ਨੇ ਜੋ ਕਿ ਪਹਾੜਾਂ ਤੋਂ ਇਲਾਵਾ ਜਿਹੜੇ ਮੈਦਾਨੀ ਇਲਾਕੇ ਨੇ ਕਿ ਉਹ ਬਰਸਾਤ ਦੀ ਮਾਰ ਝੱਲ ਰਹੇ ਨੇ, ਨਦੀਆਂ ਨਾਲੇ ਉਫਾਨ ਤੇ ਨੇ ਹੁਣ। ਲੇਕਿਨ ਹੋਰ ਲੇਟੈਸਟ ਕੁਝ ਤਸਵੀਰਾਂ ਆਈਆਂ ਨੇ ਪੰਜ ਸਟੇਟਾਂ ਤੋਂ, ਕੀ ਕਹਿ ਰਹੀਆਂ ਨੇ ਉਹ ਤਸਵੀਰਾਂ, ਸਿੱਧਾ ਤਸਵੀਰਾਂ ਤੇ ਚੱਲਦੇ ਆਪਾਂ। ਦੇਖੋ ਪਾਣੀ ਦੀ ਤਬਾਹੀ ਕਿਸ ਤਰੀਕੇ ਦੇ ਨਾਲ ਪੰਜ ਸੂਬਿਆਂ ਨੂੰ ਲੈ ਕੇ ਡੁੱਬਣ ਨੂੰ ਫਿਰਦੀ ਹੈ, ਉਹਦੀਆਂ ਤਸਵੀਰਾਂ। ਪੰਜਾਬ, ਜੰਮੂ ਕਸ਼ਮੀਰ, ਉੱਤਰਾਖੰਡ, ਗੁਜਰਾਤ, ਰਾਜਸਥਾਨ, ਇਸ ਤੋਂ ਇਲਾਵਾ ਹਿਮਾਚਲ ਪ੍ਰਦੇਸ਼ ਔਰ ਉੜੀਸਾ ਦੇ ਵਿੱਚ ਵੀ ਕੁਝ ਐਸੇ ਹੀ ਹਾਲਾਤ ਨੇ। ਬਿਹਾਰ ਔਰ ਉੱਤਰ ਪ੍ਰਦੇਸ਼ ਦੀ ਜੇਕਰ ਗੱਲ ਕਰੀਏ ਤਾਂ ਗੰਗਾ ਨਦੀ ਔਰ ਯਮੁਨਾ ਉੱਥੇ ਵੀ ਤਬਾਹੀ ਮਚਾ ਰਹੀ ਹੈ, ਕਈ ਘਾਟ ਡੁੱਬ ਚੁੱਕੇ ਨੇ। ਲੇਕਿਨ ਆਪਾਂ ਤਸਵੀਰਾਂ ਤੇ ਗੌਰ ਫਰਮਾਓ, ਪੰਜਾਬ ਦੇ ਵਿੱਚ ਤੜਕਸਾਰ ਤੋਂ ਹੀ ਅਲੱਗ-ਅਲੱਗ ਥਾਵਾਂ ਦੇ ਉੱਤੇ ਬਰਸਾਤ ਹੋ ਰਹੀ ਹੈ। ਬਹੁਤ ਘੱਟ ਇਲਾਕੇ ਸੀ ਜਿੱਥੇ ਧੁੱਪ ਨਿਕਲੀ ਸੀ, ਲੇਕਿਨ ਹੁਣ ਜਿਸ ਤਰੀਕੇ ਨਾਲ ਸ਼ਾਮ ਹੋ ਗਈ ਹੈ, ਸਮਾਂ ਕਰੀਬ ਪੰਜ ਵੱਜ ਚੁੱਕੇ ਨੇ, ਪੰਜ ਵੱਜਣ ਤੋਂ ਵੀ ਕਾਫੀ ਜ਼ਿਆਦਾ ਮਿੰਟ ਉੱਤੇ ਹੋ ਚੁੱਕੇ ਨੇ। ਲੇਕਿਨ ਇਸ ਵਕਤ ਜੇਕਰ ਆਪਾਂ ਮੋਹਾਲੀ ਦੀਆਂ ਤਸਵੀਰਾਂ ਦੇਖੀਏ ਤਾਂ ਮੋਹਾਲੀ ਦੇ ਵਿੱਚ ਵੀ ਆਸਮਾਨ ਦੇ ਵਿੱਚ ਬੱਦਲ ਛਾਏ ਹੋਏ ਨੇ। ਚੰਡੀਗੜ੍ਹ ਦੇ ਵਿੱਚ ਵੀ, ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਜ਼ਿਆਦਾਤਰ ਹਿੱਸਾ ਪੰਜਾਬ ਦਾ ਇਸ ਵਕਤ ਬਰਸਾਤ ਦੇ ਅੰਡਰ ਹੈ, ਲਗਾਤਾਰ ਬਰਸਾਤ ਪੈ ਰਹੀ ਹੈ। ਉਸ ਤੋਂ ਇਲਾਵਾ ਜੰਮੂ ਕਸ਼ਮੀਰ ਦੀਆਂ ਤਸਵੀਰਾਂ, ਇਸ ਤੋਂ ਪਹਿਲਾਂ ਕਠੂਆ ਦੀਆਂ ਤਸਵੀਰਾਂ ਦਿਖਾਈਏ, ਜੰਮੂ ਕਸ਼ਮੀਰ ਦੀਆਂ ਤਸਵੀਰਾਂ ਦੇਖੋ ਜੋ ਕਿ ਨਦੀਆਂ ਨੇ ਪੂਰੇ ਤਰੀਕੇ ਦੇ ਨਾਲ ਉਫਾਨ ਦੇ ਉੱਤੇ ਨੇ, ਕੰਢਿਆਂ ਨੂੰ ਤੋੜ ਕੇ ਪਾਣੀ ਬਾਹਰ ਆ ਚੁੱਕਿਆ ਹੈ। ਔਰ ਕਈ ਥਾਂ ਤੇ ਜੰਮੂ ਤੋਂ ਐਸੀਆਂ ਵੀ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਲੋਨੀਜ਼ ਡੁੱਬ ਚੁੱਕੀਆਂ ਨੇ। ਉੱਥੇ ਐਨਡੀਆਰਐਫ ਔਰ ਐਸਡੀਆਰਐਫ ਦੀਆਂ ਟੀਮਾਂ ਲਗਾਤਾਰ ਕੋਸ਼ਿਸ਼ ਕਰ ਰਹੀਆਂ ਨੇ ਕਿ ਬਿਲਡਿੰਗਸ ਦੇ ਵਿੱਚੋਂ ਲੋਕਾਂ ਨੂੰ ਰੈਸਕਿਊ ਕੀਤਾ ਜਾਵੇ ਔਰ ਸੇਫ ਐਂਡ ਸਿਕਿਉਰ ਥਾਂ ਦੇ ਉੱਤੇ ਲਿਜਾਇਆ ਜਾਵੇ। ਨੈਕਸਟ ਉੱਤਰਾਖੰਡ, ਉੱਤਰਾਖੰਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਪਹਾੜੀ ਰਾਜ ਸਭ ਤੋਂ ਵੱਧ ਮਾਰ ਝੱਲ ਰਹੇ ਨੇ ਇਸ ਵਕਤ ਕੁਦਰਤ ਦੀ ਪ੍ਰਕੋਪੀ ਦੀ। ਉੱਤਰਾਖੰਡ ਹੋਵੇ, ਹਿਮਾਚਲ ਪ੍ਰਦੇਸ਼ ਹੋਵੇ ਜਾਂ ਫਿਰ ਉੱਤਰਾਖੰਡ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਤਿੰਨੇ ਰਾਜ ਜੋ ਉੱਤਰ ਭਾਰਤ ਦੇ ਨੇ ਪਹਾੜੀ ਸੂਬੇ, ਇਸ ਵਕਤ ਖਤਰਾ ਸਭ ਤੋਂ ਵੱਧ ਇਹਨਾਂ ਹੀ ਰਾਜਾਂ ਦੇ ਉੱਤੇ ਮੰਡਰਾ ਰਿਹਾ ਤੇ ਇਸੇ ਕਰਕੇ ਉੱਤਰਾਖੰਡ, ਇਹ ਚਮੋਲੀ ਇਲਾਕੇ ਦੀਆਂ ਤਸਵੀਰਾਂ ਨੇ। ਚਮੋਲੀ ਤੋਂ ਪਹਿਲਾਂ ਤੁਹਾਨੂੰ ਉੱਤਰਕਾਸ਼ੀ ਦੀਆਂ ਵੀ ਤਸਵੀਰਾਂ ਦਿਖਾਈਆਂ ਸੀ, ਹਰਿਦੁਆਰ ਔਰ ਰਿਸ਼ੀਕੇਸ਼ ਦੀਆਂ ਵੀ ਦਿਖਾਈਆਂ ਸੀ ਕਿ ਉੱਥੇ ਕਿਸ ਤਰੀਕੇ ਦੇ ਹਾਲਾਤ ਨੇ। ਨੈਕਸਟ ਗੁਜਰਾਤ, ਗੁਜਰਾਤ ਵੀ ਤੁਸੀਂ ਦੇਖ ਸਕਦੇ ਹੋ ਕਿ ਜੋ ਸਾਬਰਮਤੀ ਰਿਵਰ ਹੈ, ਕਿਉਂਕਿ ਗੁਜਰਾਤ ਦੇ ਵਿੱਚੋਂ ਗੁਜਰਾਤ ਦੀ ਸਭ ਤੋਂ ਵੱਡੀ ਨਦੀ ਹੈ ਸਾਬਰਮਤੀ। ਸਾਬਰਮਤੀ ਰਿਵਰ ਦੀਆਂ ਤਸਵੀਰਾਂ, ਜਮਾ ਹੀ ਛਲ-ਛਲ ਕਰਦਾ ਪਾਣੀ ਕਿਸ ਤਰੀਕੇ ਦੇ ਨਾਲ ਲੋਕਾਂ ਨੂੰ ਡਰਾ ਰਿਹਾ ਹੈ। ਹਾਲਾਂਕਿ ਤੁਹਾਨੂੰ ਅਸੀਂ ਇਹ ਪੂਰੀ ਇਹਦੀ ਆਡੀਓ ਨਹੀਂ ਸੁਣਾ ਪਾ ਰਹੇ ਕਿਉਂਕਿ ਅਲੱਗ-ਅਲੱਗ ਤਸਵੀਰਾਂ ਦੀ ਅਲੱਗ-ਅਲੱਗ ਆਵਾਜ਼ ਹੈ, ਲੇਕਿਨ ਆਵਾਜ਼ ਸੁਣ ਕੇ ਵੀ ਪਾਣੀ ਦੀ ਨੂੰ ਡਰ ਲੱਗਦਾ। ਕਿਉਂ? ਕਿਉਂਕਿ ਪਾਣੀ ਇਸ ਤਰੀਕੇ ਦੇ ਨਾਲ ਭਿਆਨਕ ਤੀਬਰਤਾ ਦੇ ਨਾਲ ਵਹਿ ਰਿਹਾ ਹੈ ਕਿ ਜਿਹੜੇ ਲੋਕ ਕੋਲ ਵੀ ਖੜ ਜਾਂਦੇ ਨੇ, ਇੰਜ ਇੰਜ ਲੱਗਦਾ ਕਿ ਜਿਵੇਂ ਪਾਣੀ ਕਿਸੇ ਵੀ ਸਮੇਂ ਉਹਨਾਂ ਨੂੰ ਖਿੱਚ ਲਵੇਗਾ। ਔਰ ਵੈਸੇ ਵੀ ਕਹਿੰਦੇ ਨੇ ਦੁਨੀਆ ਦੀ ਜੇਕਰ ਕੋਈ ਸਭ ਤੋਂ ਤਾਕਤਵਰ ਚੀਜ਼ ਹੈ ਤਾਂ ਉਹ ਕੁਦਰਤ, ਔਰ ਕੁਦਰਤ ਦੀ ਜੇਕਰ ਕੋਈ ਦਿੱਤੀ ਹੋਈ ਚੀਜ਼ ਤਾਕਤਵਰ ਹੈ ਤਾਂ ਉਹ ਹੈ ਪਾਣੀ। ਪਾਣੀ ਤੋਂ ਤੇਜ਼ ਹੋਰ ਕੁਝ ਨਹੀਂ ਹੈ। ਜਦੋਂ ਵੀ ਪਾਣੀ ਦੀ ਪਰਲੋ ਆਉਂਦੀ ਹੈ, ਉਹ ਸਭ ਕੁਝ ਤਹਿਸ ਨਹਿਸ ਕਰ ਦਿੰਦੀ ਹੈ। ਇਸੇ ਕਰਕੇ ਇਸ ਵਕਤ ਜੇਕਰ ਆਪਾਂ ਭਾਰਤ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਸੂਬਿਆਂ ਦੇ ਵਿੱਚ ਪਾਣੀ ਦੀ ਪਰਲੋ ਆਈ ਵੀ ਹੈ। ਇਸ ਤੋਂ ਇਲਾਵਾ ਜੇਕਰ ਆਪਾਂ ਪਾਕਿਸਤਾਨ ਦੀ ਗੱਲ ਕਰੀਏ ਤਾਂ ਪਾਕਿਸਤਾਨ ਦੇ ਵਿੱਚ ਵੀ ਫਲੱਡ ਆਏ ਸੀ ਬੀਤੇ ਸਮੇਂ ਦੇ ਵਿੱਚ, ਜਿਨ੍ਹਾਂ ਦੀ ਪਾਕਿਸਤਾਨ ਹਲੇ ਵੀ ਮਾਰ ਝੱਲ ਰਿਹਾ ਹੈ। ਲੇਕਿਨ ਆਪਾਂ ਵਾਪਸ ਗੱਲ ਪੰਜਾਬ ਦੀ ਕਰ ਲੈਂਦੇ ਹਾਂ ਔਰ ਬਾਕੀ ਸੂਬਿਆਂ ਦੀ ਕਰ ਲੈਂਦੇ ਹਾਂ ਭਾਰਤ ਦੇ। ਔਰ ਨੈਕਸਟ ਰਾਜਸਥਾਨ ਵੀ ਤੁਸੀਂ ਦੇਖ ਸਕਦੇ ਹੋ। ਰਾਜਸਥਾਨ ਜਿਹਨੂੰ ਕਿ ਰੇਤ ਦਾ ਨਗਰ ਵੀ ਕਿਹਾ ਜਾਂਦਾ ਹੈ, ਕਿਉਂਕਿ ਰਾਜਸਥਾਨ ਦੇ ਵਿੱਚ ਹੀ ਸਭ ਤੋਂ ਵੱਧ ਡੈਜ਼ਰਟ ਏਰੀਆ ਰਾਜਸਥਾਨ ਦੇ ਵਿੱਚ ਹੀ ਪਾਇਆ ਜਾਂਦਾ ਹੈ। ਔਰ ਉਸ ਰੇਤੀਲੀ ਰੇਤੀਲੇ ਜੋ ਇਲਾਕਾ ਹੈ ਉਸ ਦੇ ਵਿੱਚ ਦੇ ਕੀ ਹਾਲਾਤ ਨੇ ਆ ਤੁਸੀਂ ਦੇਖ ਸਕਦੇ ਹੋ। ਲਗਾਤਾਰ ਜਮਾਜਮ ਬਾਰਿਸ਼ ਹੋ ਰਹੀ ਹੈ। ਬਾਰਿਸ਼ ਇਸ ਤਰੀਕੇ ਨਾਲ ਬਰਸ ਰਹੀ ਹੈ ਕਿ ਜਿਹੜਾ ਇਲਾਕਾ ਸੋਕੇ ਲਈ ਜਾਣਿਆ ਜਾਂਦਾ ਹੈ ਉਹ ਵੀ ਲਬਾਲਬ ਪਾਣੀ ਦੇ ਨਾਲ ਭਰਿਆ ਹੋਇਆ ਹੈ। ਔਰ ਨਾ ਸਿਰਫ ਰਾਜਸਥਾਨ ਬਲਕਿ ਤਸਵੀਰਾਂ ਸਾਰੇ ਪਾਸਿਓਂ ਸੇਮ ਨੇ। ਪੰਜਾਬ, ਜੰਮੂ ਕਸ਼ਮੀਰ, ਉੱਤਰਾਖੰਡ, ਹਿਮਾਚਲ ਪ੍ਰਦੇਸ਼, ਹਰਿਆਣਾ, ਰਾਜਸਥਾਨ, ਗੁਜਰਾਤ, ਉੜੀਸਾ, ਮੱਧ ਪ੍ਰਦੇਸ਼, ਹਰ ਥਾਂ ਦੇ ਉੱਤੋਂ ਇਸੇ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਔਰ ਵਾਪਸ ਤੋਂ ਇੱਕ ਵਾਰ ਤੁਹਾਨੂੰ ਕਠੂਆ ਦੀਆਂ ਖਤਰਨਾਕ ਭਿਆਨਕ ਤਸਵੀਰਾਂ ਦਿਖਾਉਂਦੇ ਹਾਂ, ਜਿਹੜੀਆਂ ਕਿ ਤਸਵੀਰਾਂ ਡਰਾ ਕੇ ਰੱਖ ਦੇਣ ਵਾਲੀਆਂ ਨੇ। ਆਹ ਦੇਖ ਲਓ ਤਸਵੀਰਾਂ ਕਠੂਆ ਦੇ ਵਿੱਚ ਕਿਸ ਤਰੀਕੇ ਦੀਆਂ ਇਹ ਤਸਵੀਰਾਂ ਨੇ, ਡਰਾ ਦੇਣ ਵਾਲੀਆਂ ਤਸਵੀਰਾਂ ਨੇ। ਲੋਕ ਡਰ ਰਹੇ ਨੇ, ਕੰਬ ਰਹੇ ਨੇ ਇਹਨਾਂ ਤਸਵੀਰਾਂ ਨੂੰ ਦੇਖ ਕੇ। ਕਿਉਂ? ਕਿਉਂਕਿ ਉਹਨਾਂ ਨੂੰ ਇੱਕ ਸਮੇਂ ਪਤਾ ਹੀ ਨਹੀਂ ਸੀ ਜਿਹੜੇ ਪੁਲ ਤੋਂ ਲੰਘ ਰਹੇ ਨੇ ਤਾਂ ਉਹ ਪੁਲ ਨਿੱਚੋਂ ਬਿਲਕੁਲ ਜਰਜਰ ਹੋ ਚੁੱਕਿਆ ਹੈ। ਔਰ ਜਦੋਂ ਇਸ ਪੁਲ ਦੀਆਂ ਫਿਰ ਤਸਵੀਰਾਂ ਵਾਇਰਲ ਹੋਈਆਂ, ਪ੍ਰਸ਼ਾਸਨ ਦੇ ਕੋਲ ਪਹੁੰਚਿਆ, ਤਾਂ ਫਿਰ ਪ੍ਰਸ਼ਾਸਨ ਨੇ ਡਿਊਟੀਆਂ ਪੁਲ ਦੇ ਦੋਨੋਂ ਤਰਫ ਲਗਾ ਦਿੱਤੀਆਂ, ਕਿਸੇ ਨੂੰ ਵੀ ਇਸ ਪੁਲ ਦੇ ਉੱਤੇ ਨਹੀਂ ਜਾਣ ਦਿੱਤਾ ਜਾ ਰਿਹਾ। ਲੇਕਿਨ ਕੁਝ ਸਮਾਂ ਪਹਿਲਾਂ ਇਸ ਪੁਲ ਦੇ ਉੱਤੋਂ ਦੀ ਆਵਾਜਾਈ ਇਸੇ ਤਰੀਕੇ ਨਾਲ ਬਾਦਸਤੂਰ ਜਾਰੀ ਸੀ। ਲੋਕ ਜਾ ਕੇ ਫੋਟੋ ਖਿਚਾ ਰਹੇ ਸੀ, ਸੈਲਫੀਜ਼ ਲੈ ਰਹੇ ਸੀ, ਜਿਵੇਂ ਕਿ ਇਹ ਕੋਈ ਟੂਰਿਸਟ ਸਪੋਟ ਹੋਵੇ, ਕੋਈ ਪਿਕਨਿਕ ਸਪੋਟ ਹੋਵੇ। ਲੇਕਿਨ ਨਹੀਂ, ਇਹ ਪਿਕਨਿਕ ਨਹੀਂ, ਮੌਤ ਦਾ ਸਪੋਟ ਬਣ ਸਕਦਾ ਹੈ। ਇਸੇ ਕਰਕੇ ਪ੍ਰਸ਼ਾਸਨ ਨੇ ਲੋਕਾਂ ਨੂੰ ਇਸ ਥਾਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਹੈ। ਸਹਾਰਾ ਖੱਡ ਹੈ ਜਿਸ ਦੇ ਵਿੱਚ ਪਾਣੀ ਇਸ ਵਕਤ ਆਇਆ, ਇੱਕੋ ਦਮ ਇੱਕੋ ਲਖਤ ਪਾਣੀ ਆ ਗਿਆ ਔਰ ਉਫਾਨ ਦੇ ਉੱਤੇ ਬਿਲਕੁਲ ਤੇਜ਼ੀ ਦੇ ਨਾਲ ਇੰਨਾ ਜ਼ਬਰਦਸਤ ਪਾਣੀ ਕਿ ਜਿਹੜੀ ਵੀ ਚੀਜ਼ ਇਸ ਦੇ ਅੱਗੇ ਆਵੇਗੀ ਇਸ ਨੂੰ ਆਪਣੇ ਨਾਲ ਹੀ ਬਹਾ ਕੇ ਲੈ ਜਾਵੇਗੀ। ਵਾਪਸ ਤੋਂ ਤੁਹਾਨੂੰ ਹੋਰ ਤਸਵੀਰਾਂ ਦਿਖਾਉਂਦੇ ਹਾਂ ਕਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ ਪੂਰੇ ਦੇਸ਼ ਦੇ ਵਿੱਚ। ਇਸੇ ਲਈ ਕਹਿ ਰਿਹਾ ਕਿ ਪਾਣੀ ਮਚਾ ਰਿਹਾ ਤਬਾਹੀ, ਸਾਵਧਾਨ ਹੋ ਜਾਓ ਲੋਕ। ਜੇ ਕਿਸੇ ਜਗ੍ਹਾ ਤੇ ਤੁਹਾਡਾ ਜਾਣ ਦਾ ਪਲਾਨ ਹੈ, ਸਪੈਸ਼ਲੀ ਖਾਸ ਤੌਰ ਤੇ ਪਹਾੜਾਂ 'ਚ, ਤਾਂ ਪਹਾੜਾਂ ਦਾ ਪਲਾਨ ਆਪਣਾ ਕੈਂਸਲ ਕਰ ਦਿਓ। ਔਰ ਜੇਕਰ ਤੁਸੀਂ ਵੈਸੇ ਵੀ ਘੁੰਮਣ ਦਾ ਪਲਾਨ ਬਣਾ ਰਹੇ ਹੋ ਪਹਾੜਾਂ 'ਚ, ਫੇਰ ਤਾਂ ਤੌਬਾ ਤੌਬਾ ਕਰ ਲਓ, ਕੰਨਾਂ ਨੂੰ ਲਗਾ ਲਓ ਹੱਥ, ਕਿਉਂਕਿ ਤੁਹਾਡੀ ਇਹ ਫਿਰ ਅੰਤਿਮ ਯਾਤਰਾ ਵੀ ਸਾਬਤ ਹੋ ਸਕਦੀ ਹੈ। ਜੇਕਰ ਤੁਸੀਂ ਖੁਦ ਮੌਤ ਨੂੰ ਮਾਸੀ ਕਹੋਗੇ ਤਾਂ ਮਾਸੀ ਫਿਰ ਤੁਹਾਨੂੰ ਗਲੇ ਲਾਉਣ ਨੂੰ ਤਿਆਰ ਬੈਠੀ ਹੈ। ਇਸੇ ਕਰਕੇ ਪਹਾੜਾਂ 'ਚ ਜੇਕਰ ਜਾਣ ਦਾ ਤੁਹਾਡਾ ਪਲਾਨ ਹੈ ਤਾਂ ਦੂਰ ਰਹੋ ਪਹਾੜਾਂ ਤੋਂ, ਕਿਉਂਕਿ ਪਹਾੜ ਦਰਕ ਰਹੇ ਨੇ, ਨਦੀਆਂ ਉਫਾਨ ਤੇ ਨੇ। ਜਿਵੇਂ ਹੀ ਲੈਂਡਸਲਾਈਡ ਹੁੰਦੀ ਹੈ ਤਾਂ ਹਰ ਰੋਜ਼ ਐਸੀਆਂ ਖਬਰਾਂ ਆਉਂਦੀਆਂ ਨੇ, ਕਿਸੇ ਥਾਂ ਦੇ ਉੱਤੋਂ, ਕਦੇ ਕਿਸੇ ਥਾਂ ਦੇ ਉੱਤੋਂ ਕਿ ਲੈਂਡਸਲਾਈਡ ਹੋ ਗਈ ਹੈ, ਕਦੇ ਬੜੇ ਬੜੇ ਪੱਥਰ ਢਿੱਗਾਂ ਪਹਾੜਾਂ ਦੇ ਉੱਤੋਂ ਡਿੱਗ ਰਹੇ ਨੇ ਤੇ ਉਹਦੀ ਚਪੇਟ ਵਿੱਚ ਆਮ ਨਾਗਰਿਕ ਆ ਰਹੇ ਨੇ, ਰਾਹਗੀਰ ਆ ਰਹੇ ਨੇ। ਇਸ ਕਰਕੇ ਜੇਕਰ ਤੁਹਾਡੀ ਸੈਲਾਨੀ ਬਣਨਾ ਚਾਹੁੰਦੇ ਹੋ, ਘੁੰਮਣ ਜਾਣਾ ਚਾਹੁੰਦੇ ਹੋ ਤਾਂ ਬਿਲਕੁਲ ਨਾ ਜਾਓ। ਇਸ ਵਕਤ ਹਾਲਾਤ ਬੜੇ ਖਰਾਬ ਨੇ। ਘਰਾਂ ਦੇ ਵਿੱਚ ਰਹੋ, ਸੁਰੱਖਿਅਤ ਰਹੋ, ਘਰ ਬਹਿ ਕੇ ਆਰਾਮ ਕਰੋ, ਜਾਂ ਫਿਰ ਆਪਣਾ ਜੇ ਬਹੁਤ ਜ਼ਰੂਰੀ ਕੰਮ ਹੈ ਫੇਰ ਹੀ ਘਰੋਂ ਪਹਾੜਾਂ ਦੇ ਵੱਲ ਦਾ ਰੁਖ ਕਰੋ, ਜਾਂ ਫਿਰ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਣਾ, ਕਿਉਂਕਿ ਬਰਸਾਤ ਦਾ ਮੌਸਮ ਹੈ, ਇਹ ਨਾ ਹੋਵੇ ਇੰਜੋਏ ਕਰਦੇ ਕਰਦੇ ਕਿ ਤੁਸੀਂ ਮੌਤ ਨੂੰ ਗਲ ਲਾ ਬੈਠੋ। ਹੁਣ ਹੋਰ ਭਾਰਤ ਦੇ ਕੁਝ ਇਲਾਕਿਆਂ ਦੇ ਵਿੱਚੋਂ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ, ਲੋਕ ਕੀ ਕੁਝ ਕਹਿ ਰਹੇ ਨੇ, ਕੀ ਨੇ ਉਹਨਾਂ ਦੇ ਇਲਾਕਿਆਂ ਦੇ ਹਾਲ, ਕਿਸ ਤਰੀਕੇ ਨਾਲ ਬਚਾਅ ਕਾਰਜ ਜਾਰੀ ਨੇ, ਪੂਰੀ ਇਨਫੋਰਮੇਸ਼ਨ ਅਗਲੀ ਵੀਡੀਓ ਦੇ ਵਿੱਚ ਨਾਲ ਦੀ ਨਾਲ ਤੁਸੀਂ ਦੇਖੋ।
ਕਿ ਭਾਰੀ ਨੁਕਸਾਨ ਹੋ ਗਿਆ ਸਾਨੂੰ ਕਿਸਾਨਾਂ ਨੂੰ। ਇਹ ਸਾਡੇ ਦੇਖਦੇ ਦੇਖਦੇ ਪੁਲ ਟੁੱਟ ਗਈ ਹੈ। ਪ੍ਰਸ਼ਾਸਨ ਨੂੰ ਪਹਿਲਾਂ ਹੀ ਮੰਗ ਕੀਤੀ ਸੀ। ਸਾਡੇ ਬਮਿਆਲ ਪਿਛਲੇ ਇਲਾਕੇ ਨੂੰ ਸਾਨੂੰ ਕੋਈ ਨਹੀਂ ਦੇਖਦਾ ਹੈ ਜੀ। ਜਿਹੜੇ ਵੋਟ ਲੈਣੇ ਉਹਲੇ ਸਾਰੇ ਆ ਜਾਂਦੇ ਆ, ਇਹ ਲਈ ਸਾਨੂੰ ਕੋਈ ਨਹੀਂ ਦੇਖਦਾ ਹੈਗਾ ਜੀ। ਤੇ ਸਾਡੇ ਇਸ ਪੁਲੀ ਟੁੱਟਣ ਨਾਲ ਸਾਡੇ ਕਿਸਾਨਾਂ ਨੂੰ, ਪਿੰਡਾਂ ਨੂੰ ਬੜਾ ਨੁਕਸਾਨ ਹੋ ਗਿਆ ਇਹਦੇ ਨਾਲ।
ਭਾਈ, ਆ ਜਿਹੜਾ ਫਲੱਡ ਜਿਹੜਾ ਪਿਆ, ਪਹਿਲਾਂ ਫਲੱਡ ਨਾਲੋਂ ਵੀ ਜ਼ਿਆਦਾ ਫਲੱਡ ਪੈ ਰਿਹਾ। ਇੱਥੇ ਰਾਹ ਦੇ ਵਿੱਚ ਪੁਲੀ ਟੁੱਟੀ ਪਈ ਸੀਗੀ। ਪੀਡਬਲਯੂ ਨੂੰ ਕਹਿਣ ਦੇ ਬਾਵਜੂਦ ਵੀ, ਮੰਤਰੀਆਂ ਦੇ ਆਉਣ ਜਾਣ ਦੇ ਬਾਵਜੂਦ ਵੀ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ ਗਿਆ, ਤਾਂ ਕਿ ਹੁਣ ਸਾਡੇ ਆਮ ਲੋਕਾਂ ਨੂੰ ਇਸ ਬਾਰੇ ਭਾਰੀ ਨੁਕਸਾਨ ਹੋ ਰਿਹਾ। ਜਿਹੜੀ ਆਵਾਜਾਈ ਉਹ ਵੀ ਬੰਦ ਹੋ ਗਈ ਹੈ। ਉਹਦੇ ਬਾਅਦ ਆਪਣਾ ਜੋ ਵੀ ਖਾଦ୍य ਸਮੱਗਰੀ ਦਾ ਸਮਾਨ ਦਾ ਢੋਆ ਢੁਆਈ ਹੈ, ਉਹ ਵੀ ਇੱਕ ਪਾਸੇ ਮਤਲਬ ਰੁਕ ਗਈ ਹੈ।
तो बादल फटा ऊपर कहीं, तो वहाँ बादल फट करके वो पूरा पानी आ गया दो तीन जगहों का इकट्ठे मिलके, तो उसने पूरा वहाँ वो इधर से उधर टकराते हुए पत्थरों से वो गांव की तरफ को मूव कर गया।
अभी की क्या हालत बनी हुई है अंदर, कैसी सिचुएशन है?
सिचुएशन वैसी है, कोई अंतर नहीं हुआ है, बस दो जे सी बी लगे हुए हैं और बाकी तो वैसी ही है।
आपका भी कुछ नुकसान हुआ?
वहाँ तो बहुत बुरी हालत है। जब मैं आई थी तो काफ़ी अच्छा लग रहा था मुझे, यहाँ का व्यू बहुत सुंदर लगा। अब जब फिर कल मैं नीचे आई तो देखा कि इतना तबाही, मैं तो फर्स्ट टाइम देखा, क्योंकि वहाँ हल्द्वानी में ऐसा होता है, वहाँ बारिश आती है पानी स्टिक हो जाता है, बट यहाँ आके लगा कि भाई पहाड़ों की लाइफ बहुत ज़्यादा टफ है। एंड मुझे लगा कि हाँ, मतलब दादा लोग ने अच्छा किया कि वहाँ शिफ्ट हो गए, यहाँ होते तो पता नहीं बसता नहीं बसता, कोई कुछ पता नहीं है, तो वहीं हम ज़्यादा सेफ है।
तो अभी जो
अभी आप देख सकते हो कि जैसे बरड़ा पंथक में भारी बारिश के कारण जो वर्तु डैम के जो दरवाजे खुले हैं, इसके कारण बरड़ा पंथक के ये कुछ गांव है, यहाँ पे पानी बहुत मात्रा में आ चुका है। इसलिए ये पोरबंदर खंभाड़िया हाईवे है जो अपना, वो पूरा बंद हो गया है पानी के कारण। आप देख सकते हो जैसे कि वाहन का पूरा व्यवहार ख़त्म हो चुका है।
और सब अपने घर के जाने के लिए अपना जीवन दाव पे लगा के जा रहे हैं।
मेयो कॉलेज का जो पानी है उसको अगर वो मेयो कॉलेज बाहर छोड़ देता है, बाहर की तरफ आता है और निकासी का कोई ऐसा रास्ता नहीं है जिस पानी को, अगर वो पानी भी जब बाहर आता है तो पानी का फ्लो और ज़्यादा हो जाता है। उस कारण कोई मुख्य रास्ते हैं जो मेयो लिंक रोड वाला है, गुलाबबाड़ी, अभी मैं साडू जी के यहाँ आया था तो यहाँ पानी पूरा भरा हुआ है। तो ये स्थिति कम से कम भी दो घंटे हो गए हैं। अब पानी धीरे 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 लेवल कम होगा।
ਰਿਪੋਰਟਾਂ ਸਟਾਰਟ ਹੋਈ।
ਆ ਤੇਰੇ ਪੁੱਲ ਲੱਗੇ।